ਪਹਿਲੋਂ ਤੇ ਮੇਰੇ ਔਰ ਪੂਰੀ ਸਾਡੀ ਟ੍ਰੈਫਿਕ ਪੁਲਿਸ, ਅੰਮ੍ਰਿਤਸਰ ਪੁਲਿਸ ਵੱਲੋਂ ਅ, ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਸਾਡੀ ਅੰਮ੍ਰਿਤਸਰ ਪੁਲਿਸ ਵੱਲੋਂ, ਅੰਮ੍ਰਿਤਸਰ ਟ੍ਰੈਫਿਕ ਪੁਲਿਸ, ਅੰਮ੍ਰਿਤਸਰ ਸਿਟੀ ਪੁਲਿਸ, ਮਾਨਯੋਗ ਸੀਪੀ ਸਾਹਿਬ ਦੀਆਂ ਸਖਤ ਹਦਾਇਤਾਂ ਵਾਂ ਕਿ ਅ, ਅ, ਸ਼ੋਭਾ ਯਾਤਰਾ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਵਿਘਨ ਨਹੀਂ ਪੈਣਾ ਚਾਹੀਦਾ, ਨਿਰਵਿਘਨ ਚੱਲਣੀ ਚਾਹੀਦੀ ਆ। ਆਲਰੇਡੀ ਸਾਡਾ ਜਿਹੜਾ ਰੂਟ ਹੈਗਾ ਵਾ, ਜਲੰਧਰ ਤੋਂ ਜਿਹੜੀ ਸ਼ੋਭਾ ਯਾਤਰਾ ਆ ਰਹੀ ਆ, ਸਾਡਾ ਗੋਲਡਨ ਗੇਟ ਤੋਂ ਲੈ ਕੇ ਸ਼ਹਿਰ ਦੇ ਵਿੱਚੋਂ ਦੀ ਹੋ ਕੇ ਅ, ਭਗਵਾਨ ਵਾਲਮੀਕੀ ਚੌਂਕ ਤੋਂ ਲੈ ਕੇ ਅ, ਮਾਲਾਂ ਤੱਕ ਜਿਹੜੀ ਜਾਣੀ ਆ, ਪ੍ਰੋਪਰ ਸਾਡੀ ਪੂਰੀ ਸਿਕਿਉਰ ਜਿਹੜੀ ਰੂਟ ਸਿਕਿਉਰ ਹੈਗਾ। ਆਲਰੇਡੀ ਇਹਦੇ ਵਿੱਚ ਸਾਡੀਆਂ ਪੰਦਰਾਂ ਸੋਲਾਂ ਡਾਇਵਰਜਨਸ ਲੱਗੀਆਂ ਹੋਈਆਂ ਸਾਡੇ ਰਾਹੀਂ, ਅ, ਸਾਡਾ ਜਿਹੜਾ ਸੋਸ਼ਲ ਮੀਡੀਆ ਸੈੱਲ ਰਾਹੀਂ ਔਰ ਟ੍ਰੈਫਿਕ ਐਜੂਕੇਸ਼ਨ ਸੈੱਲ, ਟ੍ਰੈਫਿਕ ਦੇ ਜਿਹੜੀ ਨਿਊਜ਼ ਹੁੰਦੀਆਂ ਉਹਦੇ ਰਾਹੀਂ ਵੀ ਪਬਲਿਕ ਨੂੰ ਅਵੇਅਰ, ਐਫ ਐਮ ਦੇ ਥਰੂ ਵੀ ਪਬਲਿਕ ਨੂੰ ਅਵੇਅਰ ਕੀਤਾ ਜਾਂਦਾ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਰੂਟ ਜਿਹੜਾ ਉਹਦੇ ਵਿੱਚ ਦੱਸਿਆ ਗਿਆ ਕਿ ਅ, ਜਿਸ ਕਿਸੇ ਨੇ ਵੀ ਆਉਣਾ ਉਹ ਇਸ ਰੂਟ ਤੋਂ ਅਵਾਇਡ ਕਰੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਾਡੀ ਡਿਵਰਸ਼ਨ ਹੋਣੀ ਹੈ, ਥੋੜ੍ਹੀ ਪ੍ਰੋਬਲਮ ਜ਼ਰੂਰ ਹੁੰਦੀ, ਕਿਓਸ ਹੋ ਜਾਂਦਾ। ਔਰ ਸਾਡੀ ਹੰਡਰਡ ਪਰਸੈਂਟ ਕੋਸ਼ਿਸ਼ ਹੈਗੀ ਆ ਟ੍ਰੈਫਿਕ ਪੁਲਿਸ ਵੱਲੋਂ ਕਿ ਜਿਹੜੀ ਅ, ਸ਼ੋਭਾ ਯਾਤਰਾ ਪਲੱਸ ਜਿਹੜੀ ਪਬਲਿਕ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ ਔਰ ਸਹੀ ਤਰ੍ਹਾਂ ਜਿਹੜੀ ਆ ਅ, ਸ਼ੋਭਾ ਯਾਤਰਾ ਆਪਣੇ ਅ, ਅ, ਸ਼- ਰਾਮ ਤੀਰਥ ਧਾਮ ਤੇ ਆਰਾਮ ਨਾਲ ਪਹੁੰਚ ਸਕੇ।
ਤਾਂ ਮੈਡਮ, ਆਉਣ ਵਾਲੇ ਸਮੇਂ ਦੇ ਵਿੱਚ ਪ੍ਰਗਟ ਦਿਵਸ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਨੇ ਉਹ ਕੀਤੀਆਂ ਗਈਆਂ ਨੇ ਪੁਲਿਸ ਦੇ ਵੱਲੋਂ?
ਵੇਖੋ, ਬਿਲਕੁਲ ਹੰਡਰਡ ਪਰਸੈਂਟ ਮੈਂ ਤੁਹਾਨੂੰ ਕਿਹਾ, ਮਾਨਯੋਗ ਸੀਪੀ ਸਾਹਿਬ ਦੀਆਂ ਅ, ਖਾਸ ਹਦਾਇਤਾਂ ਹੈਗੀਆਂ ਸੀਗੀਆਂ। ਸਵੇਰ ਤੋਂ ਹੀ ਸਾਡੀ ਅ, ਪੁਲਿਸ ਜਿਹੜੀ ਆ ਉਹ ਲੱਗੀ ਹੋਈ ਆ। ਆਲਰੇਡੀ ਥਾਣੇ ਵੱਲੋਂ ਵੀ ਜਿਹੜੀ ਸਾਡੀਆਂ ਉਹ ਵੀ ਪੁਲਿਸ ਲੱਗੀ ਹੋਈ ਆ ਔਰ ਟ੍ਰੈਫਿਕ ਪੁਲਿਸ ਵੀ ਲੱਗੀ ਹੋਈ ਆ, ਔਰ ਸਾਡੀ ਹੰਡਰਡ ਪਰਸੈਂਟ ਕੋਸ਼ਿਸ਼ ਆ ਸੇਫਟੀ ਔਰ ਸਿਕਿਉਰ ਜਿਹੜੀ ਆ ਔਰ ਸ਼ੋਭਾ ਯਾਤਰਾ ਜਿਹੜੀ ਅ, ਨਿਰਵਿਘਨ ਜਿਹੜੀ ਉਹ ਚੱਲ ਸਕੇ।
ਲੋਕਾਂ ਨੂੰ ਆਪਣੇ ਵੱਲੋਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਲੋਕਾਂ ਨੂੰ ਵੇਖੋ, ਲੋਕਾਂ ਨੂੰ ਹੁੰਦਾ ਵਾ ਅ, ਜਿਹੜੇ ਇਹ ਦਿਨ ਤਿਉਹਾਰ ਹੁੰਦੇ, ਤਿਉਹਾਰਾਂ ਦਾ ਦਿਨ ਸ਼ੁਰੂ ਹੋ ਗਿਆ, ਗੁਰੂ ਮਹਾਰਾਜ ਦਾ ਵੀ ਜਿਵੇਂ ਹੁਣ ਅ, ਸ਼੍ਰੀ ਗੁਰੂ ਰਾਮਦਾਸ ਜੀ ਦਾ ਵੀ ਗੁਰਪੁਰਬ ਆਉਣ ਵਾਲਾ, ਔਰ ਲੋਕਾਂ ਨੂੰ ਇਸ ਚੀਜ਼ ਦਾ ਜਿਹੜਾ ਪੁਲਿਸ ਨਾਲ ਮਿਲ ਕੇ ਜੋ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ।
ਜਿਹੜੇ ਰੂਟ ਅਸੀਂ ਦੱਸੇ ਹੋਏ ਆ, ਉਸ ਰੂਟ ਨੂੰ ਅਵਾਇਡ ਕਰਕੇ ਹੋਰ ਵੀ ਸ਼ਹਿਰ ਦੇ ਵਿੱਚ ਰੂਟ ਹੈਗੇ ਆ, ਉਹਨੂੰ ਅਡੋਪਟ ਕਰਨਾ ਚਾਹੀਦਾ, ਤਾਂ ਜੋ ਕਿਸੇ ਤਰ੍ਹਾਂ ਦੀ ਕਿਸੇ ਨੂੰ ਜਿਵੇਂ ਐਂਬੂਲੈਂਸ ਹੋ ਗਈਆਂ, ਅ, ਜੇ ਹੋਰ ਵੀ ਕੋਈ ਪ੍ਰੋਬਲਮ ਜਿਵੇਂ ਆਉਂਦੀਆਂ ਵਾ ਤੇ ਉਹ ਦੂਜੇ ਰੂਟ ਤੋਂ ਆਉਣ, ਤਾਂ ਜੋ ਇਸ ਰੂਟ ਦੀ ਅਸੀਂ ਪਹਿਲਾਂ ਹੀ ਅਵੇਅਰਨੈਸ ਜਿਹੜੀ ਦਿੱਤੀ ਹੋਈ ਆ, ਤਾਂ ਜੋ ਇਹਨੂੰ ਅਵਾਇਡ ਕਰਨ ਇਸ ਰੂਟ
ਹੂੰ ਹੂੰ। ਨਾ ਨਾ ਕਿ ਟ੍ਰੈਫਿਕ ਜਾਮ ਕੀਤਾ ਜਾਵੇ।
ਨਾ। ਬਿਲਕੁਲ ਅ, ਸਾਡੀ ਕੋਸ਼ਿਸ਼ ਇਹੋ ਹੀ ਆ ਸ਼ਹਿਰ ਦੇ ਵਿੱਚ ਲੋਕਾਂ ਨੂੰ ਵੀ ਪ੍ਰੋਬਲਮ ਨਾ ਆਵੇ, ਪਬਲਿਕ ਦਾ ਵੀ ਅਸੀਂ ਵੇਖਣਾ, ਬਾਹਰੋਂ ਵੀ ਜਿਹੜੀ ਸੰਗ- ਲੋਕ ਆਉਂਦੇ ਉਹਨਾਂ ਦਾ ਵੀ ਵੇਖਣਾ, ਪਲੱਸ ਇਹਦੇ ਨਾਲ ਜਿਹੜੀ ਸ਼ੋਭਾ ਯਾਤਰਾ ਉਹ ਵੀ ਵੇਖਣੀ, ਕਿਉਂਕਿ ਰਾਤ ਦਾ ਸਮਾਂ ਹੋ ਜਾਂਦਾ, ਸਾਡੇ ਵਾਸਤੇ ਹੋਰ ਵੀ ਚੈਲੰਜ ਜਿਹਾ ਹੋ ਜਾਂਦਾ ਵਾ, ਤਾਂ ਜੋ ਕਿਉਂਕਿ ਕਾਫੀ ਪ੍ਰੋਬਲਮ ਜਿਹੜੀ ਆਉਂਦੀ ਆ।
ਹੂੰ
ਔਰ ਸਾਡੀ ਕੋਸ਼ਿਸ਼ ਆ ਕਿ ਅ, ਸਹੀ ਤਰ੍ਹਾਂ ਜਿਹੜੀ ਆ ਟ੍ਰੈਫਿਕ ਵੀ ਨਾ ਜਾਮ ਹੋਵੇ ਔਰ ਸ਼ੋਭਾ ਯਾਤਰਾ ਵੀ ਆਰਾਮ ਨਾਲ ਨਿਕਲ ਸਕੇ।
ਰਾਮ ਤੀਰਥ ਵੀ ਮੈਡਮ ਅ, ਪੁਲਿਸ ਨੇ ਟੀਮਾਂ ਲਗਾਤੀਆਂ ਗਈਆਂ ਨੇ ਕਿਉਂਕਿ ਸ਼ੋਭਾ ਯਾਤਰਾ ਉੱਥੇ ਜਾਣੀ ਹੈ ਜੀ ਰਾਤ ਦੇ ਟਾਈਮ।
ਐਕਚੁਅਲੀ ਰਾਮ ਤੀਰਥ ਤੱਕ ਜਿਹੜੇ ਸਾਡਾ ਮਾਲਾਂ ਤੱਕ ਸਾਡਾ ਏਰੀਆ ਪੈਂਦਾ, ਉਹ ਸ- ਅੱਗੇ ਜਿਹੜਾ ਅ, ਜਿਹੜਾ ਰੂਟ ਪੈਂਦਾ ਵਾ ਉਹ ਅ, ਅੰਮ੍ਰਿਤਸਰ ਰੂਰਲ ਦਾ ਪੈਂਦਾ।
ਹਾਂਜੀ ਹਾਂਜੀ।
ਆਲਰੇਡੀ ਸਾਰਿਆਂ ਨੇ ਜਿਹੜੀਆਂ ਆਪਣੀਆਂ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਹੋਈਆਂ।